ਢੋਂਗੀ ਬਾਬੇ ਦਾ ਕਾਰਨਾਮਾ। ਬਠਿੰਡਾ 'ਚ ਔਰਤਾਂ ਨੂੰ ਬਣਾਇਆ ਨਿਸ਼ਾਨਾ। ਸੋਨੇ ਚਾਂਦੀ ਦੇ ਗਹਿਣੇ ਲੈ ਕੇ ਹੋਇਆ ਫਰਾਰ। ਕੁਝ ਸਾਲ ਪਹਿਲਾਂ ਪੰਜਾਬੀ ਗਾਇਕ ਬੱਬੂ ਮਾਨ ਨੇ ਇੱਕ ਗੀਤ ਗਾਇਆ ਸੀ ਕਿ ਇੱਕ ਬਾਬਾ ਨਾਨਕ ਸੀ ਜਿਨ੍ਹਾਂ ਨੇ ਤੁਰ ਕੇ ਦੁਨੀਆ ਗਾਤੀ, ਤੇ ਅੱਜ ਕੱਲ ਅਨਪੜ੍ਹ ਬੀਬੀਆਂ ਨੇ ਬੰਦੇ ਗਲ ਰੱਬ ਦੀ ਤਖਤੀ ਪਾਤੀ। ਅਜਿਹਾ ਹੀ ਇੱਕ ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ, ਜਿੱਥੇ ਕਿ ਸੋਨੂ ਨਾਮੀ ਢੋਂਗੀ ਬਾਬੇ ਨੇ ਇੱਕ ਨਹੀਂ, ਦੋ ਨਹੀਂ, ਬਲਕਿ ਕਈ ਪਰਿਵਾਰਾਂ ਦੀਆਂ ਔਰਤਾਂ ਨੂੰ ਨਿਸ਼ਾਨਾ ਬਣਾਇਆ। ਪਹਿਲਾਂ ਉਹਨਾਂ ਨੂੰ ਆਪਣੇ ਜਾਲ 'ਚ ਫਸਾਉਂਦਾ ਰਿਹਾ ਤੇ ਫਿਰ ਉਹਨਾਂ ਦੇ ਸੋਨੇ ਚਾਂਦੀ ਦੇ ਗਹਿਣੇ ਲੈ ਕੇ ਫਰਾਰ ਹੋ ਗਿਆ। ਇਸ ਢੋਂਗੀ ਬਾਬੇ ਦੀ ਪਹਿਚਾਣ ਸੋਨੂ ਵਜੋਂ ਹੋਈ ਹੈ, ਜੋ ਕਿ ਔਰਤਾਂ ਨੂੰ ਬੜੀ ਹੀ ਆਸਾਨੀ ਨਾਲ ਆਪਣੇ ਜਾਲ 'ਚ ਫਸਾਉਂਦਾ ਸੀ ਤੇ ਉਹਨਾਂ ਦੇ ਪੈਸੇ ਗਹਿਣੇ ਲੈ ਕੇ ਫਰਾਰ ਹੋ ਜਾਂਦਾ ਸੀ। ਪੀੜਤ ਔਰਤਾਂ ਦਾ ਕਹਿਣਾ ਹੈ ਕਿ ਨਰਾਤਿਆਂ ਦੌਰਾਨ ਇਹ ਮਾਤਾ ਦਾ ਰੂਪ ਲੈਂਦਾ ਸੀ ਤੇ ਉਹਨਾਂ ਔਰਤਾਂ ਦੇ ਸਾਰੇ ਦੁੱਖ ਦੂਰ ਕਰਨ ਦਾ ਦਾਅਵਾ ਕਰਦਾ ਸੀ। ਖੁਦ ਹੀ ਸੁਣ ਲਓ ਪੀੜਤ ਔਰਤਾਂ ਦੀ ਜ਼ੁਬਾਨੀ।
ਬਠਿੰਡਾ 'ਚ ਇੱਕ ਤਾਂਤਰਿਕ ਬਾਬੇ ਵੱਲੋਂ ਠੱਗੀ ਮਾਰੀ ਗਈ, ਜਿਨ੍ਹਾਂ ਦਾ ਲੱਖਾਂ ਰੁਪਏ ਦਾ ਸੋਨਾ ਅਤੇ ਨਕਦੀ ਲੈ ਕੇ ਬਾਬਾ ਫਰਾਰ ਹੋ ਗਿਆ। ਅਸੀਂ ਇਸ ਵਕਤ ਉਸ ਜਗ੍ਹਾ ਤੇ ਮੌਜੂਦ ਹਾਂ। ਇਹ 25 ਏਕੜ ਜਗ੍ਹਾ ਵੱਜਦੀ ਹੈ, ਬੇਅੰਤ ਸਿੰਘ ਨਗਰ ਹੈ, 25 ਗਜ, 25 ਗਜ ਜਗ੍ਹਾ ਵੱਜਦੀ ਹੈ। ਇੱਥੇ ਗਰੀਬ ਲੋਕ ਨੇ ਜਿਹੜੇ, ਸਾਡੇ ਨਾਲ ਬੀਬੀਆਂ ਮੌਜੂਦ ਨੇ, ਪੂਰੀ ਗੱਲਬਾਤ ਕਰਾਂਗੇ।
वो मंदिर से मिले ਸੀ ਜੀ।
ਫਿਰ ਇੱਥੇ ਆਇਆ, ਇੱਥੇ ਕਿਵੇਂ ਆਇਆ?
ਇੱਥੇ आया, वो बोलते ਸੀ ਰੀਤਾ से मिलना है मुझे। मैं कह रीता तो अभी जी अभी कोठिया से होगी, शाम ਨੂੰ मिलेंगे। तो कहता शाम ਨੂੰ मैं मिल के तो माता के जाऊंगी। माता के जाने के बाद वो टिक गया। टिकने के बाद ਇੱਥੇ आया, करने लग गया से मेरे गांव के है। एक बुलबुल दीदी के मिला, कहता तेरे गांव के हूँ मैं, उसको सारा सबूत बताने लग गया। तो वो बेचारी कहला ठीक है गांव के है, गांव के है तो हमारा भाई होंगे, तो चाचे ताते के कोई भी भतीजे होंगे। तो टिक गया। टिकने के बाद वो रीता ने मालूम सोचना पाया सी इसका मोहल्ले के है कोई, उसको भाई समाज है। तो की किया, कहता दीदी ऐसे करो, आपको गांव के है तो आप 2-4 दिन आप भी रख लो। ये बेचारी बुलबुल ने ले आया। बुलबुल लाने के बाद कहने लगे क्या से हमारे पास रह जाओ। नवरात्रे वो पूजा किया, पौरे नवरात्रे कहने लग गया से मेरे को माता माता के रूप दिखाता था वो।
हाँ, क्या करता था?
वो जीभ निकालता था। काली माता आता था, सारा सिंगार करके वो खड़ता था। तो हम लोग भी विश्वास के माता है, नवरात्रे में तो कोई भी विश्वास कर जाता है जी। अब ये तो नहीं पता हमें हमारे साथ वो ठगी करेगा।
ਇਹ ਸਨ ਮਹੱਲਾ ਵਾਸੀ ਜਿਨ੍ਹਾਂ ਨਾਲ ਵੱਡੀ ਠੱਗੀ ਹੋਈ ਹੈ, ਧਰਮ ਦੇ ਨਾਂ ਤੇ ਹੈ ਜਿਹੜੀ ਠੱਗੀ ਕੀਤੀ ਗਈ ਹੈ।
हाँ, माता के नाम से।
ਇੱਕ ਮਾਤਾ ਦਾ ਨਾਮ ਲੈ ਕੇ ਬਾਬੇ ਵੱਲੋਂ ਇੱਥੇ ਲੋਕਾਂ ਨੂੰ ਕਾਫੀ ਸਮਾਂ ਗੁੰਮਰਾਹ ਕੀਤਾ ਗਿਆ, ਪਾਠ ਪੂਜਾ ਕਰਦਾ ਰਿਹਾ ਤੇ ਉਸ ਤੋਂ ਬਾਅਦ ਇਹਨਾਂ ਦਾ ਸੋਨਾ ਅਤੇ ਪੈਸੇ ਲੈ ਕੇ ਇੱਥੋਂ ਫਰਾਰ ਹੋ ਗਿਆ।
वो माता वाला।
ਹੁਣ ਲਗਾਤਾਰ ਇਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਸ ਦੇ ਖਿਲਾਫ ਆ ਜਿਹੜੀ ਕਾਰਵਾਈ ਕੀਤੀ ਜਾਵੇ ਤੇ ਕੁਝ ਲੋਕ ਨੇ ਜਿਹੜੇ ਉਹਦੇ ਨਾਲ ਮਿਲੇ ਹੋਏ ਨੇ, ਉਹਨਾਂ ਦੇ ਉੱਤੇ ਵੀ ਕਾਰਵਾਈ ਕੀਤੀ ਜਾਵੇ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇ ਤੇ ਇਹਨਾਂ ਦਾ ਸੋਨਾ ਤੇ ਪੈਸਾ ਜਿਹੜਾ ਵਾਪਸ ਦਵਾਇਆ ਜਾਵੇ।
ਉਧਰ ਪੁਲਿਸ ਨੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਸ ਸੰਬੰਧ ਦੇ ਵਿੱਚ ਇੱਕ ਲੇਡੀ, ਪੂਨਮ ਨਾਮ ਦੀ ਲੇਡੀ ਹੈ, ਜੋ ਕਿ ਬੇਅੰਤ ਨਗਰ ਦੀ ਰਹਿਣ ਵਾਲੀ ਹੈ, ਥਾਣਾ ਸਿਵਲ ਲਾਈਨ ਦੇ ਏਰੀਆ। ਇਹਨਾਂ ਦੇ ਸਟੇਟਮੈਂਟ ਦੇ ਉੱਪਰ ਸਾਡੇ ਥਾਣਾ ਸਿਵਲ ਲਾਈਨ ਦੇ ਵਿੱਚ ਇੱਕ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ, ਜਿਸ ਦੇ ਵਿੱਚ ਇਹਨਾਂ ਨੇ ਬਿਆਨ ਕਲਮਬੰਦ ਕਰਾਇਆ ਸੀ ਕਿ ਇੱਕ ਸੋਨੂ ਨਾਮ ਦਾ ਵਿਅਕਤੀ ਸੀਗਾ, ਜੋ ਇਹਨਾਂ ਦੇ ਮੁਹੱਲੇ ਦੇ ਵਿੱਚ ਰਹਿਣ ਵਾਸਤੇ ਆਇਆ ਸੀਗਾ ਤੇ ਤਕਰੀਬਨ 15 ਦਿਨ ਤੋਂ ਇਹਨਾਂ ਦੇ ਮੁਹੱਲੇ ਦੇ ਵਿੱਚ ਇੱਕ ਅਲੱਗ-ਅਲੱਗ ਜਗ੍ਹਾ ਦੇ ਉੱਪਰ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਿਹਾ ਸੀਗਾ। ਇਸ ਤੋਂ ਬਾਅਦ ਉਹਨੇ ਜਿਹੜੇ ਲੇਡੀ ਸੀਗੇ ਮੁਹੱਲੇ ਦੀਆਂ, ਉਹਨਾਂ ਨੂੰ ਆਪਣੇ ਗੱਲਾਂ ਦੇ ਵਿੱਚ ਲੈ ਲਿਆ ਕਿ ਮੈਂ ਜਿਹੜੇ ਹੈਗਾ ਬਾਬਾ ਹੈਗਾ ਤੇ ਮੈਂ ਤੁਹਾਡਾ ਜਿਹੜਾ ਸੋਨਾ ਹੈ ਜਾਂ ਜਿਹੜੇ ਗਹਿਣੇ ਉਹ ਸ਼ੁੱਧ ਕਰ ਦੂੰਗਾ। ਉਸ ਸੰਬੰਧ ਦੇ ਵਿੱਚ ਇਹਨਾਂ ਨੇ ਲੇਡੀਜ਼ ਨੂੰ ਆਪਣੇ ਗੱਲਾਂ ਦੇ ਵਿੱਚ ਲੈ ਕੇ ਉਹਨਾਂ ਦੇ ਜਿਹੜੇ ਗਹਿਣੇ ਸੀ ਆਪਣੇ ਕੋਲ ਰੱਖ ਲਏ ਤੇ ਮਿਤੀ 15 ਤਰੀਕ ਨੂੰ ਕਰੀਬ ਜਿਹੜੇ ਸਾਰੇ ਸੋਨੇ ਦੇ ਗਹਿਣੇ ਲੈ ਕੇ ਤੋਂ ਫਰਾਰ ਹੋ ਗਿਆ ਤੇ ਫਰਾਰ ਹੋਣ ਤੋਂ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇੱਥੋਂ ਭੱਜ ਗਿਆ ਸਾਰਾ ਗਹਿਣੇ ਲੈ ਕੇ, ਤੇ ਇਹਨਾਂ ਨੇ ਸਾਡੇ ਪੁਲਿਸ ਕੋਲ ਅਪਰੋਚ ਕੀਤੀ। ਸੋ ਅਸੀਂ ਪੂਨਮ ਦੇਵੀ ਦੇ ਬਿਆਨਾਂ ਦੇ ਉੱਪਰ ਮੁਕੱਦਮਾ ਨੰਬਰ 304 ਅੰਡਰ ਸੈਕਸ਼ਨ 316 ਸਬ ਸੈਕਸ਼ਨ 2 BNS ਥਾਣਾ ਸਿਵਲ ਲਾਈਨ ਦੇ ਵਿੱਚ ਰਜਿਸਟਰ ਕੀਤਾ।
ਅੱਜ ਦੁਨੀਆ ਚੰਦ ਤੱਕ ਪਹੁੰਚ ਗਈ ਹੈ, ਪਰ ਫਿਰ ਵੀ ਕੁਝ ਲੋਕ ਅਜਿਹੇ ਨੇ ਜਿਹੜੇ ਆਪਣੀ ਅਕਲ ਨੂੰ ਹੱਥ ਨਹੀਂ ਮਾਰਦੇ ਤੇ ਇਹਨਾਂ ਢੋਂਗੀ ਬਾਬਿਆਂ ਦੇ ਚੱਕਰ ਦੇ ਵਿੱਚ ਆਪਣਾ ਪੂਰਾ ਘਰ ਲੁਟਾ ਦਿੰਦੇ ਨੇ। ਲੋੜ ਹੈ ਅਜਿਹੇ ਢੋਂਗੀ ਬਾਬਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ, ਤਾਂ ਜੋ ਕੋਈ ਹੋਰ ਅਜਿਹਾ ਕਰਨ ਬਾਰੇ ਸੁਪਨੇ ਦੇ ਵਿੱਚ ਵੀ ਸੋਚ ਨਾ ਸਕੇ। ਤੇ ਉੱਥੇ ਹੀ ਲੋੜ ਹੈ ਲੋਕਾਂ ਨੂੰ ਸਮਝਣ ਦੀ ਕਿ ਪਰਮਾਤਮਾ ਤੋਂ ਵੱਡਾ ਕੋਈ ਨਹੀਂ। ਇਸ ਲਈ ਜ਼ਰੂਰੀ ਹੈ ਕਿ ਇਹਨਾਂ ਬਾਬਿਆਂ ਦੇ ਚੱਕਰਾਂ 'ਚ ਫਸ ਤੁਸੀਂ ਆਪਣਾ ਘਰ-ਬਾਰ ਨਾ ਲੁਟਾਓ। ਅਜਿਹੇ ਬਾਬਿਆਂ ਨੂੰ ਸਬਕ ਸਿਖਾਉਣ ਦੀ ਲੋੜ ਹੈ, ਨਾ ਕਿ ਸਿਰ ਤੇ ਬਿਠਾਉਣ ਦੀ। ਬਠਿੰਡਾ ਤੋਂ ਮੁਨੀਸ਼ ਦੇ ਨਾਲ news desk report, PTC news.